ਹੋਣਗੇ ਦੋਨੋਂ ਸੈਮੀਫਾਈਨਲਾਂ ਦੇ। ਇਹ ਮੋਟਰਸਾਈਕਲ ਸਾਡੇ ਵੀਰ ਪਰਮਜੀਤ ਸਿੰਘ ਜੀ ਪੰਮੀ, ਪ੍ਰਤਾਪ ਸਿੰਘ ਜੀ ਮੋਮੀ, ਉਹਨਾਂ ਦੀ ਤਰਫੋਂ ਦਿੱਤੇ ਜਾਣੇ ਨੇ। ਲਓ ਅੰਬਾ ਸੁਰ ਸਿੰਘ ਦਾ ਫਿਰ ਇਸ ਸਮੇਂ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। ਚਾਰ ਜਾਫੀ ਤਿਆਰ ਨੇ, ਇੱਕ ਪਾਸੇ ਘਾਂਗੇ ਵਾਲਾ ਤੇ ਇੱਕ ਪਾਸੇ ਭਿੰਡਰਾਂ ਵਾਲਾ ਬੱਬੂ। ਆਓ ਮਦਨ ਗੋਪਾਲ ਜੀਆਂ ਦਾ ਫੈਸਲਾ ਵੀ ਪੁਆਇੰਟ ਇਸ ਸਮੇਂ ਭਿੰਡਰਾਂ ਵਾਲੇ ਬੱਬੂ ਨੌਜਵਾਨ ਦੇ ਹਿੱਸੇ ਜੁੜ ਚੁੱਕਿਆ ਹੈ। ਲੈ ਵੀ ਰੁਪਿੰਦਰ, ਚੱਕ ਮਾਈਕ।
ਜੀਤ ਬਰਾੜ ਜਿਹੇ ਵਿਰਲੇ ਪੁੱਤ ਜੰਮਦੇ ਆ ਮਾਮਾ। ਰੇਸ਼ਮ ਜਾਮਾ ਰਾਏ ਦੀ ਧਰਤੀ ਦਾ ਹੈ। ਹੁਣ ਵੇਖ ਰਿਹਾ ਚਾਰਾਂ ਦੇ ਵਿੱਚੋਂ ਸੀਪਾ ਥਾਂਦੇਵਾਲ ਦੀ ਧਰਤੀ ਦਾ ਹੈ, ਦਾਰਾਪੁਰ ਦੀ ਧਰਤੀ ਦਾ ਹੈਰੀ ਗੁਰਵਿੰਦਰ ਘਾਂਗੇ ਵਰਗੇ ਨੇ। ਲਓ ਬੱਬੂ ਭਿੰਡਰ ਨੇ ਲਗਾਤਾਰ ਦੂਸਰਾ ਜੱਫਾ ਲਾ ਕੇ ਐਨ ਮੈਚ ਦੇ ਵਿੱਚ ਜਾਨ ਪਾਉਣ ਵਾਲੀ ਗੱਲ ਕਰ ਦਿੱਤੀ ਹੈ।
ਮੱਖਣ ਬੜਾ ਪੜ੍ਹਿਆ ਲਿਖਿਆ, ਕਬੱਡੀ ਵੀ ਪੜ੍ਹ ਗਿਆ, ਕੱਦ ਬੇਸ਼ੱਕ ਥੋੜ੍ਹਾ ਜਿਹਾ ਛੋਟਾ ਹੈ, ਪਰ ਮੱਖਣ ਸਿੰਘ ਚੜਿੱਕ ਨੇ ਅੰਬੀ ਹਠੂਰ ਦੇ ਲਈ ਜਦੋਂ ਖਿਡਾਇਆ ਨਾ ਤੇ ਦੁਨੀਆ ਨੇ ਗੱਲਾਂ ਕੀਤੀਆਂ ਵੀ ਆਹ ਮੁੰਡਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਕਬੱਡੀ ਦੇ ਵਿੱਚ ਸਿਰਾ ਕਰਵਾਊਗਾ। ਪਰ ਦੂਜੇ ਪਾਸੇ ਗੁਰਦਿਆਲ ਭਿੰਡਰਾਂ ਵਾਲਾ ਬੱਬੂ, ਭਿੰਡਰਾਂ ਵਾਲਾ ਬੱਬੂ, ਕਮਾਲ।
ਲੈ ਵੀ ਜਲਾਲ ਵਾਲਿਆ, ਤੀਜਾ ਟੱਚ ਤੇ ਤੀਜਾ ਜੱਫਾ ਲਾ ਕੇ ਹੈਟ੍ਰਿਕ ਲਾ ਦਿੱਤੀ ਆ ਮੁੰਡੇ ਨੇ। ਤਾੜੀਆਂ ਲਾ
ਮੇਰੇ ਵੀਰੋ।